ਦੀਵਾਲੀ ਦਾ ਤਿਉਹਾਰ ਪਟਾਕਿਆਂ ਤੋਂ ਬਗੈਰ ਬੇਰੌਣਕਾ ਹੁੰਦਾ ਹੈ ਤੇ ਰੌਣਕ ਨੂੰ ਬਰਕਰਾਰ ਰੱਖਣ ਵਾਸਤੇ ਸਾਵਧਾਨੀ ਵਰਤਣੀ ਬਹੁਤ ਜ਼ਰੂਰੀ ਹੈ, ਜਿਸ ਦੇ ਚਲਦਿਆਂ ਅੱਜ ਏਡੀਸੀ ਜੀ ਅਰਸ਼ਦੀਪ ਸਿੰਘ ਵੱਲੋਂ ਪ੍ਰੈਸ ਵਾਰਤਾ ਦੇ ਰਾਹੀਂ ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਲੋਕ ਪਟਾਕੇ ਖਰੀਦਣ ਦੇ ਸ਼ੌਕੀਨ ਨੇ, ਉਹ ਲੋਕ ਉਹਨਾਂ ਵੱਲੋਂ ਜਿਹੜੀਆਂ ਸੱਤ ਲੋਕੇਸ਼ਨਸ ਨੂੰ ਫਾਈਨਲ ਕੀਤਾ ਗਿਆ ਹੈ, ਉੱਥੇ ਜਾ ਕੇ ਆਪਣੀ ਮਰਜ਼ੀ ਦੇ ਮੁਤਾਬਿਕ ਪਟਾਕੇ ਖਰੀਦ ਸਕਦੇ ਨੇ। ਉਹਨਾਂ ਨੇ ਕਿਹਾ ਕਿ ਇਹ ਲੋਕੇਸ਼ਨਸ ਪਿਛਲੇ ਸਾਲ ਵਾਲੀਆਂ ਨੇ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਜ਼ਰੂਰਤ ਪਏਗੀ ਤੇ ਹੋਰ ਲੋਕੇਸ਼ਨਸ ਵੀ ਫਾਈਨਲ ਕੀਤੀਆਂ ਜਾਣਗੀਆਂ, ਪਰ ਫਿਲਹਾਲ ਉਹ ਪ੍ਰਸ਼ਾਸਨ ਵੱਲੋਂ ਸੱਤ ਲੋਕੇਸ਼ਨਸ ਨੂੰ ਹੀ ਫਾਈਨਲ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਇਸ ਜਗ੍ਹਾ ਤੇ ਸਟਾਲ ਲਗਾਉਣ ਵਾਸਤੇ ਜਿਹੜੀਆਂ ਸੱਤ ਪਾਰਟੀਆਂ ਨੂੰ ਉਹਨਾਂ ਨੇ ਫਾਈਨਲ ਕੀਤਾ ਹੈ, ਉਹੀ ਇੱਥੇ ਜਾ ਕੇ ਆਪਣੇ ਜਿਹੜੇ ਹੈ ਉਹ ਸਟਾਲ ਜਿਹੜੇ ਲਗਾ ਸਕਦੇ ਨੇ। ਵੈਸੇ ਤਾਂ ਉਹਨਾਂ ਨੇ ਕਿਹਾ ਕਿ ਪੰਜ ਸੌ ਸੱਠ ਦੇ ਕਰੀਬ ਉਹਨਾਂ ਕੋਲ ਐਪਲੀਕੇਸ਼ਨਸ ਪਾਰਟੀਆਂ ਦੀਆਂ ਆਈਆਂ ਸਨ, ਪਰ ਸ਼ਰਤਾਂ ਦੇ ਮੁਤਾਬਿਕ ਜਿਹੜੇ ਲੋਕ ਫਾਈਨਲ ਕੀਤੇ ਗਏ, ਉਹਨਾਂ ਨੂੰ ਇਹ ਸਟਾਲ ਜਿਹੜੇ ਆ ਦਿੱਤੇ ਗਏ ਨੇ। ਉਹਨਾਂ ਨੇ ਨਾਲ ਇਹ ਵੀ ਕਿਹਾ ਹੈ ਕਿ ਲੋਕ ਸਾਵਧਾਨੀ ਵਰਤਣ ਤੇ ਉਹਨਾਂ ਲੋਕਾਂ ਕੋਲੋਂ ਹੀ ਉਹ ਪਟਾਕੇ ਖਰੀਦਣ ਜਿਹੜੇ ਕਿ ਪੂਰੀ ਤਰ੍ਹਾਂ ਇਸ ਨਾਲ ਸ਼ਰਤਾਂ ਉੱਤੇ ਉਹਨਾਂ ਦੇ ਖਰੇ ਉਤਰੇ ਨੇ। ਤੇ ਨਾਲ ਹੀ ਉਹਨਾਂ ਨੇ ਵੀ ਕਿਹਾ ਕਿ ਸਟੋਰੇਜ ਦੇ ਵਾਸਤੇ ਵੀ ਜਿਹੜੀ ਜਗ੍ਹਾ ਫਾਈਨਲ ਹੋਈ ਹੈ, ਉਹ ਕਾਨੂੰਨੀ ਸ਼ਰਤਾਂ ਨੂੰ ਪੂਰੀ ਕਰਦੀ ਹੈ ਤੇ ਉਸੇ ਹੀ ਜਗ੍ਹਾ ਤੇ ਜਿਹੜੀ ਸਟੋਰੇਜ ਵੀ ਪਟਾਕਿਆਂ ਦੀ ਕੀਤੀ ਜਾਵੇਗੀ। ਇਸ ਦੇ ਨਾਲ ਨਾਲ ਉਹਨਾਂ ਨੇ ਲੋਕਾਂ ਨੂੰ ਵੀ ਕਿਹਾ ਹੈ ਕਿ ਗ੍ਰੀਨ ਦੀਵਾਲੀ ਜ਼ਰੂਰ ਮਨਾਓ, ਪਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਪਟਾਕਿਆਂ ਨੂੰ ਵੀ ਇਸ ਦੀਵਾਲੀ ਵਿੱਚ ਸ਼ਾਮਿਲ ਕਰਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਜਾਏ, ਤਾਂ ਉਹਨਾਂ ਨੇ ਕਿਹਾ ਜ਼ਰੂਰ ਕਰੋ, ਲੇਕਿਨ ਪੂਰੀ ਸਾਵਧਾਨੀ ਦੇ ਨਾਲ। ਆਪ ਵੀ ਤੁਸੀਂ ਪੂਰੀ ਤਰ੍ਹਾਂ ਸੁਰੱਖਿਅਤ ਰਹੋ ਤੇ ਆਪਣਾ ਆਲਾ ਦੁਆਲਾ ਵੀ ਪੂਰੀ ਤਰ੍ਹਾਂ ਸੁਰੱਖਿਅਤ ਰੱਖਿਆ ਜਾਵੇ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਗੈਰ ਕਾਨੂੰਨੀ ਤੌਰ ਤੇ ਪਟਾਕੇ ਵੇਚਦੇ ਹੋਣਗੇ ਜਾਂ ਜਿਨ੍ਹਾਂ ਨੇ ਪਟਾਕਿਆਂ ਨੂੰ ਸਟੋਰੇਜ ਕਰਕੇ ਰੱਖਿਆ ਹੋਏਗਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਵੇਗੀ।
ਆ ਲੋਕੇਸ਼ਨਸ ਜਿਹੜੀਆਂ ਉਹ ਸਾਡੀਆਂ ਸ਼ਾਰਟਲੀ ਵੈਟ ਹੋ ਜਾਣੀਆਂ ਨੇ ਔਰ ਲੋਕੇਸ਼ਨਸ ਵੀ ਕਲੀਅਰ ਹੋ ਜਾਣਗੀਆਂ। ਸੱਤ ਲੋਕੇਸ਼ਨਸ ਨੇ ਜਿਹੜੀਆਂ ਤਕਰੀਬਨ ਅਸੀਂ ਕਰ ਰਹੇ ਹਾਂ। ਜੇ ਕੋਈ ਐਡੀਸ਼ਨਲ ਵੀ ਰਿਕਮੈਂਡੇਸ਼ਨ ਮੰਗੀ ਹੈ, ਜੇ ਕੋਈ ਐਡੀਸ਼ਨਲੀ ਵੀ ਐਸਡੀਐਮ ਸਾਹਿਬ ਦੀ ਆਈ ਤੇ ਉੱਥੇ ਵੀ ਅਸੀਂ ਅਲਾਉ ਕਰਾਂਗੇ। ਅਦਰਵਾਈਜ਼ ਜਿਹੜੇ ਆ ਹੁਣ ਸੱਤ ਬੰਦਿਆਂ ਨੂੰ ਅਸੀਂ ਦੇਤੇ ਹੋਏ ਆ ਔਰ ਡਰਾ ਆਫ ਲੋਟਸ ਜਿਹੜੇ ਕਾਫੀ ਪਾਰਟੀਸਪੇਸ਼ਨ ਜਿਹੜੀ ਕਾਫੀ ਹੋਈ ਹੈ, ਪੰਜ ਸੌ ਤੇ ਉਣਾਹਠ ਦੇ ਕਰੀਬ ਐਪਲੀਕੇਸ਼ਨਸ ਜਿਹੜੀਆਂ ਤਕਰੀਬਨ ਆਈਆਂ, ਸਾਢੇ ਪੰਜ ਸੌ ਪਲੱਸ ਐਪਲੀਕੇਸ਼ਨ ਸੀਗੀਆਂ। ਸੋ ਉਸ ਦੇ ਵਿੱਚੋਂ ਹੁਣ ਸੱਤ ਜਿਹੜੇ ਆ ਉਹਨਾਂ ਨੂੰ ਅਸੀਂ ਦੇ ਦਿੱਤੇ ਹੋਏ ਆ। ਅ, ਜਿਹੜੀਆਂ ਲੋਕੇਸ਼ਨਸ ਨੇ ਟੈਂਟੇਟਿਵ, ਉਹ ਲਾਸਟ ਟਾਈਮ ਵਾਲੀਆਂ ਹੀ ਨੇ, ਕਾਮਨ ਹੀ ਜਿਹੜੀਆਂ ਸਾਰੀਆਂ। ਉਹਦੀ ਲਿਸਟ ਜਿਹੜੀ ਆ ਉਹ ਦਫ਼ਤਰ ਵੱਲੋਂ ਮੁਹੱਈਆ ਕਰਵਾ ਦਿੱਤੀ ਜਾਏਗੀ ਸ਼ਾਰਟਲੀ। ਔਰ ਔਰ ਸਾਰਿਆਂ ਨੂੰ ਇਹੀ ਨਾਲ ਅਪੀਲ ਵੀ ਹੈ ਕਿ ਜਿਹੜੇ ਆਥੋਰਾਈਜ਼ਡ ਲੋਕ ਨੇ, ਪਟਾਕੇ ਵੀ ਉਹਨਾਂ ਕੋਲ ਹੀ ਅ, ਜਿਹੜੇ ਖਰੀਦੇ ਜਾਣ ਔਰ ਜੇ ਕੋਈ ਅਨਆਥੋਰਾਈਜ਼ਡ ਵੇਚਦਾ ਜਾਂ ਇਲੀਗਲ, ਉਹਦੀ ਅਸੀਂ ਡੀਪੀਆਰਓ ਸਾਹਿਬ ਨੂੰ ਵੀ ਕਿਹਾ ਕਿ ਆਨਲਾਈਨ ਆਪਣੇ ਅਖਬਾਰਾਂ ਦੇ ਥਰੂ ਵੀ ਪਬਲਿਸਿਟੀ ਕਰ ਦਿੱਤੀ ਜਾਏ ਤਾਂ ਕਿ ਜਿਹੜੇ ਸਾਡੇ ਧਿਆਨ ਤੇ ਅਸੀਂ ਉਕਤ ਜਿਹੜੀ ਯੋਗ ਕਾਰਵਾਈ ਹੈ ਉਹ ਕੀਤੀ ਜਾ ਸਕੇ।
ਜਿਹੜੇ ਭੀੜੇ ਬਾਜ਼ਾਰਾਂ ਦੇ ਵਿੱਚ ਪਟਾਕੇ ਵੇਚਦੇ ਨੇ, ਉਹਨਾਂ ਬਾਰੇ ਕੀ ਹਦਾਇਤ ਹੈਗੀ ਜੀ?
ਦੇਖੋ ਜੀ, ਇਹਦੇ ਵਿੱਚ ਸਭ ਤੋਂ ਪਹਿਲੇ ਤੇ ਜਿਹੜੀ ਸਮਾਜਿਕ ਤੌਰ ਤੇ ਸਾਡੀ ਆਪਣੀ ਜ਼ਿੰਮੇਵਾਰੀ ਔਰ ਹਰੇਕ ਜਿਹੜਾ ਪਟਾਕਿਆਂ ਦੇ ਨਾਲ ਕਰਨ ਡਿਆ, ਇੱਕ ਪਟਾਕੇ ਜਿਹੜੇ ਆਮ ਚੀਜ਼ ਨਹੀਂ ਹੈ, ਇਹਦੇ ਵਿੱਚ ਕੁਛ ਮਾਤਰਾ ਦੇ ਵਿੱਚ ਜਿਹੜੇ ਐਕਸਪਲੋਸਿਵ ਕੰਪੋਨੈਂਟ ਜਾਂ ਚੀਜ਼ਾਂ ਹੁੰਦੀਆਂ ਨੇ। ਸੋ ਇਹਦੇ ਨਾਲ ਖੇਡਣਾ ਔਰ ਵਿਦਆਊਟ ਜਿਹੜੀ ਸਹੂਲਤ ਹੈ, ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਇਹੋ ਜਿਹੀ ਚੀਜ਼ ਪਾਈ ਗਈ ਤੇ ਸਖਤ ਤੋਂ ਸਖਤ ਕਾਰਵਾਈ ਸਰਕਾਰ ਦੀਆਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੀਤੀ ਜਾਏਗੀ। ਸੋ ਸਾਰਿਆਂ ਨੂੰ ਮੇਰੀ ਉਹੀ ਬੇਨਤੀ ਹੈ ਕਿ ਜਿਹੜੀਆਂ ਲੋਕੇਸ਼ਨਸ ਨੇ ਔਰ ਜਿਹੜੇ ਆਥੋਰਾਈਜ਼, ਜਿਹਨਾਂ ਨੂੰ ਟੈਂਪਰੇਰੀ ਲਾਇਸੈਂਸਿਸ ਮਿਲਦੇ ਆ, ਸਿਰਫ ਉਹੀ ਬੰਦੇ ਜਿਹੜੇ ਆ ਜਿਹੜੇ ਪਟਾਕੇ ਲਾਉਣ ਲਈ ਆਥੋਰਾਈਜ਼ਡ ਨੇ। ਇਸ ਤੋਂ ਸਿਵਾ ਕੋਈ ਵੀ ਜੇ ਉੱਥੇ ਕਰੇਗਾ, ਉਹਦੇ ਵਿੱਚ ਕੋਈ ਜ਼ੋਰ ਅਜ਼ਮਾਇਸ਼ ਨਹੀਂ, ਅਦਰਵਾਈਜ਼ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ ਔਰ ਸਰਕਾਰ ਦੇ ਜਿਹੜੇ ਉਚਿਤ ਜਿਹੜੇ ਯੋਗ ਪ੍ਰਬੰਧ ਵੀ ਇਹਦੇ ਸੰਬੰਧੀ ਜਿਹੜੇ ਕੀਤੇ ਗਏ ਨੇ। ਔਰ ਇਹਨਾਂ ਸਾਰੀਆਂ ਜਿਹੜੀਆਂ ਲੋਕੇਸ਼ਨਸ ਨੇ, ਕਿਉਂਕਿ ਜਿਹੜੀਆਂ ਯੋਗ ਇਹ ਲੋਕੇਸ਼ਨਸ ਜਿਹੜੀਆਂ ਪਾਸ ਕੀਤੀਆਂ ਜਾਂਦੀਆਂ, ਇਹਦੇ ਵਿੱਚ ਅਦਰਵਾਈਜ਼ ਫਾਇਰ ਬ੍ਰਿਗੇਡ ਦੀ ਗੱਡੀ ਜਾਂ ਐਂਬੂਲੈਂਸਿਸ ਜਾਂ ਹੋਰ ਵੀ ਉਚਿਤ ਪ੍ਰਬੰਧ। ਸੋ ਦੀਵਾਲੀ ਮਨਾਉਣੀ ਹੈ, ਸਭ ਨੇ ਵਧੀਆ ਤਰੀਕੇ ਮਨਾਉਣੀ ਹੈ। ਕੋਸ਼ਿਸ਼ ਕਰੋ ਜਿੰਨੀ ਗਰੀਨ ਦੀਵਾਲੀ ਮਨਾਈ ਜਾਂਦੀ ਹੈ ਔਰ ਨਾਲ ਜਿਹੜਾ ਖੁਸ਼ੀ ਦਾ ਇਜ਼ਹਾਰ ਵੀ ਕਰਨਾ, ਬਟ ਉਹਨੂੰ ਇੱਕ ਪੋਜ਼ੀਟਿਵ ਤਰੀਕੇ ਨਾਲ ਲਾਅ ਐਂਡ ਆਰਡਰ ਔਰ ਸਾਰਾ ਕੁਝ ਮੇਨਟੇਨ ਕਰਦੇ ਹੋਏ ਕਰਨਾ ਹੈ। ਸੋ ਮੇਰੀ ਇਹੀ ਲ- ਅਪੀਲ ਹੈ ਸਾਰਿਆਂ ਨੂੰ।
ਸਰ, ਗੋਡਾਊਨ ਦੇ ਕੋਈ ਸਪੈਸ਼ਲ ਡਾਇਰੈਕਸ਼ਨ ਦਿੱਤੀ ਗਈ ਹੈ? ਦੇਖਿਆ ਜਾਏ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਕਈ ਵਾਰੀ ਗੋਡਾਊਨ ਕਈ ਫੜੇ ਵੀ ਗਏ ਆ ਔਰ ਕਈ ਵਾਰ।
ਦੇਖੋ ਜੀ, ਇੱਦਾਂ ਦੀ ਕੋਈ ਵੀ ਚੀਜ਼ ਆਉਂਦੀ ਹੈ ਤੇ ਉਹਦੇ ਤੇ ਕਾਰਵਾਈ ਕੀਤੀ ਜਾਏਗੀ। ਅਦਰਵਾਈਜ਼ ਜਿਹੜਾ ਕੋਈ ਇੱਥੇ ਸਟੋਰੇਜ ਵਾਸਤੇ ਆਥੋਰਾਈਜ਼ਡ ਹੈ, ਜੇ ਉੱਥੇ ਰੱਖਿਆ ਹੋਣ, ਸਰਕਾਰ ਦੀਆਂ ਹਦਾਇਤਾਂ ਪੂਰੀਆਂ ਨੇ, that is not an issue, but ਜਿਹੜਾ ਬੰਦਾ ਕੋਈ ਆਥੋਰਾਈਜ਼ਡ ਨਹੀਂ ਹੈ, ਵਿਦਆਊਟ ਅਥਾਰਟੀ ਕਿਤੇ ਵੀ ਕੁਝ ਵੀ ਕਰੇਗਾ, ਗੋਡਾਊਨ ਤੁਸੀਂ ਲਾਸਟ ਵੀ ਵੇਖਿਆ ਹੋਏਗਾ, ਬਟਾਲੇ ਦੇ ਵਿੱਚ ਵੀ ਇੱਕ ਵਾਰੀ ਇੱਦਾਂ ਦੀ ਘਟਨਾ ਪਹਿਲੇ ਹੋ ਚੁੱਕੀ ਹੈ। ਸੋ ਇਹ ਕੋਈ ਬੱਚਿਆਂ ਦੀ ਗੱਲ ਨਹੀਂ ਹੈ, ਇਹਨੂੰ ਬੜੀ ਜ਼ਿੰਮੇਵਾਰੀ ਨਾਲ, ਸਮਾਜਿਕ ਤੌਰ ਤੇ ਵੀ ਇਹਨੂੰ ਬੜੀ ਜ਼ਿੰਮੇਵਾਰੀ ਨਾਲ ਕਰਨ ਦੀ ਲੋੜ ਹੈ, ਇਹਨੂੰ ਮਹਿਸੂਸ ਕਰਕੇ ਕੰਮ ਕਰਨ ਦੀ ਲੋੜ ਹੈ। ਇਹਦੇ ਵਿੱਚ ਕੁਝ ਬਹੁਤਾ ਕਮਰਸ਼ੀਅਲਾਈਜ਼ ਕਰਕੇ ਐਂਡ ਉਹ ਨਹੀਂ ਹੈ। ਠੀਕ ਹੈ, ਦੀਵਾਲੀ ਹੈ, ਖੁਸ਼ੀ ਦਾ ਇਜ਼ਹਾਰ ਵੀ ਜਿਹੜਾ ਉਹ ਵੀ ਜ਼ਰੂਰੀ ਹੈ ਔਰ ਇਹਨੂੰ ਥੋੜ੍ਹਾ ਜਸ਼ਨ ਇਹਦੇ ਵਿੱਚ ਹੁੰਦਾ ਹੀ ਹੈ, ਬਟ ਉਹਨੂੰ ਅਸੀਂ ਜ਼ਿੰਮੇਵਾਰੀ ਦੇ ਨਾਲ ਕਰਨਾ।
ਸਰ, ਟੋਟਲ ਕਿੰਨੇ ਸਟਾਲ ਟੋਟਲ ਲੱਗ?